ਏ ਆਹਾ, ਪਿੱਛੇ ਆਪਣੀ ਇੱਕ ਐਲਬਮ ਆਈ ਸੀ ਤਲੀ ਉੱਤੇ ਜਿੰਦ। ਉਸ ਐਲਬਮ ਵਿੱਚ ਗਾਣਾ ਸੀਗਾ ਇੱਕ ਬੜਾ ਪਿਆਰਾ, ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਹੋਰ। ਕਹਿੰਦੇ ਵੀ ਪੁਰਾਣੇ ਸਮਿਆਂ 'ਚ ਲੋਕ ਐਂ ਕਰ ਜਾਂਦੇ ਸੀਗੇ ਵੀ ਕੁੜੀ ਹੋਰ ਵਿਖਾ ਦੇਣੀ, ਵੀ ਇਹ ਤਿੰਨ ਚਾਰ ਕੁੜੀਆਂ ਹੋਣੀਆਂ ਵਿਖਾ ਦੇਣੀ ਸੋਹਣੀ ਜੀ ਤੇ ਵਿਆਹ ਦੇਣੀ ਕਾਲੀ ਪੀਲੀ ਜੀ, ਕਿਉਂਕਿ ਉਦੋਂ ਚਾਰ ਪੰਜ ਪੰਜ ਦਿਨ ਤੱਕ ਲੋਕ ਕੁੜੀਆਂ ਘੁੰਡ ਨਹੀਂ ਜਗਦੇ ਸੀ ਪਹਿਲੇ ਜ਼ਮਾਨੇ 'ਚ। ਬਾਈ ਜੀ ਏਦਾਂ ਹੀ ਹੋਇਆ ਤੇ ਬਾਈ ਜੀ ਬਰਾਤ ਲੈ ਕੇ ਤੁਰ ਪਏ, ਬਰਾਤ ਲੈ ਕੇ ਤੁਰ ਪਏ, ਕੁੜੀ ਵਾਲੇ ਦੇ ਪਿੰਡ ਪਹੁੰਚ ਗਏ। ਜਦੋਂ ਕੁੜੀ ਵਾਲੇ ਦੇ ਪਿੰਡ ਪਹੁੰਚ ਗਏ, ਚਾਹ ਪਾਣੀ ਪੀ ਲਿਆ, ਆਨੰਦ ਕਾਰਜ ਹੋ ਗਏ। ਆਨੰਦ ਕਾਰਜ ਤੋਂ ਬਾਅਦ ਪੈਗ ਪੁੱਗ ਸ਼ੁਰੂ ਹੋ ਗਏ। ਜੋ ਪੈਗ ਪੁੱਗ ਸ਼ੁਰੂ ਹੋ ਗਏ, ਕਈਆਂ ਨੇ ਹਿਸਾਬ ਜਿਹੇ ਨਾਲ ਲਾ ਲਈ, ਕਈਆਂ ਨੇ ਉਦੋਂ ਵੀ ਹਿਸਾਬ ਨਾਲ ਲਾ ਲਈ, ਤੇ ਕਈਆਂ ਨੇ ਮੇਰੇ ਕੋਲੋਂ ਉਦੋਂ ਵੀ ਹਿਸਾਬ ਨਾਲ ਲਾ ਲਈ, ਦੂਜੀ ਲੇਟਣ ਲੁੱਟਣ ਵਾਲੀ ਲੜਦੇ ਫਿਰਨ ਭਰਾਵਾ। ਚਲੋ ਤੁਹਾਨੂੰ ਪਤਾ ਹਰ ਬਰਾਤ ਦੇ ਵਿੱਚ ਪੰਜ ਸੱਤ ਬੰਦੇ ਸਿਆਣੇ ਵੀ ਜਾਂਦੇ ਹੁੰਦੇ, ਪੰਜ ਸੱਤ ਬੰਦੇ ਸਿਆਣੇ ਵੀ ਗਏ ਸੀ। ਟਰਾਲੀਆਂ ਟਰੂਲੀਆਂ ਤੇ ਲੱਦ ਕੇ ਘਰੇ ਵਾਪਸ ਮੁੰਡਿਆਂ ਦੇ ਪਿੰਡ ਪਹੁੰਚ ਗਏ। ਜਦੋਂ ਮੁੰਡਿਆਂ ਦੇ ਪਿੰਡ ਪਹੁੰਚ ਗਏ, ਬਸ ਘੰਟਾ ਕੁ ਹੋਇਆ ਸੀ ਆਇਆਂ ਨੂੰ, ਪੈ ਗਿਆ ਰੌਲਾ ਰੱਪਾ। ਕਹਿੰਦੇ ਕੁੜੀ ਉਹ ਨਹੀਂ ਹੋਰ ਹੈ। ਜਦੋਂ ਕੁੜੀ ਉਹ ਨਹੀਂ ਹੋਰ ਹੈ, ਜੇ ਗੱਲ ਚੱਲ ਪਈ ਤੇ ਚੱਲਦੀ ਚੱਲਦੀ ਗੱਲ ਗੱਭਰੂ ਕੋਲੇ ਪਹੁੰਚ ਗਈ, ਵਿਆਹ ਵਾਲੇ ਕੋਲੇ। ਜਦੋਂ ਵਿਆਹ ਵਾਲੇ ਗੱਭਰੂ ਨੇ ਆ ਕੇ ਘੁੰਡ ਜਿਹਾ ਚੱਕ ਕੇ ਵੇਖਿਆ, ਕਹਿੰਦਾ ਆਹੋ ਓਏ, ਇਹ ਤਾਂ ਹੋਰ ਹੀ ਆ ਡੇਲੜ ਜੀ। ਹੁਣ ਮੂਡ ਆਫ ਹੋ ਗਿਆ। ਹੁਣ ਮੂਡ ਆਫ ਕੀ ਕਰਦਾ? ਸਿੱਧਾ ਪੇਟੀਆਂ ਅੰਦਰ ਜਾ ਵੜਦਾ ਹੈ। ਤੇ ਪੇਟੀਆਂ ਅੰਦਰ ਤੁਹਾਨੂੰ ਪਤਾ ਹੀ ਆਪਣੇ ਵਿਆਹ ਦਾ ਕੀ ਪਿਆ ਹੁੰਦਾ, ਕਿਉਂਕਿ ਸ਼ਰਾਬ ਉੱਥੇ ਹੀ ਪਈ ਹੁੰਦੀ ਹੈ। ਕੋਈ ਕੰਨੀ ਇੱਧਰ ਜੇ ਪਈ ਹੁੰਦੀ, ਕੋਈ ਦੋ ਦੋ ਤਿੰਨ ਪਰੇ ਜੜਾਈਆਂ ਆਈਆਂ ਪਈਆਂ ਹੁੰਦੀਆਂ, ਇੱਕ ਉੱਥੇ ਟੁੱਟਿਆ ਜਿਹਾ ਮੇਜ਼ ਜਿਹਾ ਪਿਆ ਹੁੰਦਾ, ਉਹਦੀ ਛੱਤ ਹੀ ਨਹੀਂ ਥੱਲੇ ਬਣੀ ਹੁੰਦੀ, ਉਹ ਪੰਜ ਸੱਤ ਉਹ ਤੇ ਐਂਚਣੀਆਂ ਜਿਹੀਆਂ ਪਈਆਂ ਹੁੰਦੀਆਂ। ਹੁਣ ਪੰਜ ਸੱਤ ਪੈਗ ਲਾ ਕੇ ਲਲਕੇ ਮਾਰਦਾ ਫਿਰਦਾ, ਵਿਚੋਲੇ ਨੂੰ ਲੱਭਦਾ ਫਿਰਦਾ, ਜਾਣੀ ਪੂਰਾ ਰੌਲਾ ਪੈ ਗਿਆ। ਤੇ ਹੁਣ ਨਵੀਂ ਵਿਆਹੀ ਮੁਟਿਆਰ ਬੜੇ ਪਿਆਰ ਜਿਹੇ ਨਾਲ ਕੋਲੇ ਜਾ ਕੇ ਪੁੱਛਦੀ ਹੈ, ਕਹਿੰਦੀ ਜੀ ਉਹ ਵੀ ਉਹ ਜੀ ਵੀ ਉਹ ਜੀ ਵੀ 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 ਤੁਸੀਂ ਰੌਲਾ ਰੱਪਾ ਕਾਹਤੋਂ ਪਈ ਨਹੀਂ? ਕਹਿੰਦਾ ਚੁੱਪ ਕਰ। ਕਹਿੰਦਾ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਵਿੱਚ ਨਾ ਬੋਲੀ, ਜੇ ਵਿੱਚ ਬੋਲੀ ਹਿਸਾਬ ਲਾ ਲਈ। ਕਹਿੰਦਾ ਜਿਹੜਾ ਕੁਛ ਕਰੂੰਗਾ ਹੁਣ ਮੈਂ ਹੀ ਕਰੂੰਗਾ। ਕੀ ਕਹਿੰਦਾ ਭਲਾ? ਉਹ ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਓ ਸਾਰੀ ਦੁਨੀਆ ਚ ਮੱਚ ਜਾਣਾ ਸ਼ੋਰ, ਹਾਂ ਨੀ ਸਾਰੀ ਦੁਨੀਆ ਚ ਮੱਚ ਜਾਣਾ ਸ਼ੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਉਹ ਵਿਖਾਈ ਹੋਰ ਤੇ ਵਿਆਹ ਤੇ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਉਹ ਵਿਖਾਈ ਹੋਰ ਤੇ ਵਿਆਹ ਤੀ ਕੋਈ ਹੋਰ। ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ।
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਵੈਸੇ ਕਹਿਣ ਨੂੰ ਕੀ ਕਹਿਣਾ ਹੈ, ਜਿਹੜੀਆਂ ਆਪਣੀਆਂ ਕੁੜੀਆਂ ਹੁੰਦੀਆਂ ਹੁੰਦੀਆਂ ਵਿਚਾਰੀਆਂ ਕੁੜੀਆਂ ਹੀ ਆ, ਭਲਾ ਕਿੱਦਾਂ ਆਪਣੇ ਸਹੁਰੇ ਪਿੰਡ ਬੈਠੀਆਂ ਵੀ ਪੇਕਿਆਂ ਦੀ ਸੁੱਖ ਮੰਗੀ ਜਾਣੀਆਂ। ਸੱਚੇ ਪਾਤਸ਼ਾਹ ਬਾਬਾ ਨਾਨਕਾ, ਕਲਗੀਆਂ ਵਾਲੇ ਪਾਤਸ਼ਾਹ, ਗਿਆਰ੍ਹਵੀਂ ਵਾਲੇ ਪੀਰਾ, ਲੱਖ ਦਾਤਾ ਪੀਰਾ, ਪੀਰ ਨਿਗਾਹੇ ਵਾਲਾ, ਪੀਰ ਖਵਾਜਾ ਮੇਰੇ ਕੋਟਲੇ ਵਾਲਾ, ਮੇਰੀ ਡੈਡੀ ਸੁੱਖ ਰੱਖੀ, ਮੇਰੀ ਮੰਮੀ ਸੁੱਖ ਰੱਖੀ, ਮੇਰੇ ਵੀਰਾਂ ਸੁੱਖ ਰੱਖੀ। ਉੱਥੇ ਹੀ ਬੈਠੀਆਂ ਸੁੱਖ ਮੰਗੀ ਜਾਣੀਆਂ। ਹੁਣ ਤੁਹਾਡੇ ਸਾਹਮਣੇ ਹੀ ਹੈ। ਉਹ ਕਹਿੰਦਾ ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਹੋਰ। ਕਹਿੰਦੀ ਪਲੀਜ਼ ਗੱਲ ਸੁਣੋ, ਕਹਿੰਦੀ ਤੁਸੀਂ ਕੇਸ ਦਾ ਚੱਕਰ ਪਾਉਣ ਨੂੰ ਫਿਰਦੇ ਆ। ਕਹਿੰਦੀ ਉਹਨਾਂ ਪਿੰਡਾਂ 'ਚ ਮੇਰੇ ਡੈਡੀ ਦੀ ਬੜੀ ਰੈਪੂਟੇਸ਼ਨ ਹੈ, ਕਹਿੰਦੀ ਮੇਰੇ ਵੀਰਾਂ ਦੀ ਬੜੀ ਰੈਪੂਟੇਸ਼ਨ ਹੈ। ਕਹਿੰਦੀ ਪਲੀਜ਼ ਤੁਸੀਂ ਇੱਦਾਂ ਨਾ ਕਰੋ, ਭਲਾ ਤੁਸੀਂ ਵਿਆਹ ਇੱਕ ਹੋਰ ਕਰਾ ਲਓ, ਮੈਂ ਐਡਜਸਟਮੈਂਟ ਕਰ ਲੂੰਗੀ, ਪਰ ਪਲੀਜ਼ ਤੁਸੀਂ ਇੱਦਾਂ ਨਾ ਕਰੋ। ਉਹ ਕਹਿੰਦਾ ਚੁੱਪ ਕਰ, ਤੈਨੂੰ ਨਹੀਂ ਪਤਾ। ਕੀ ਕਹਿੰਦਾ ਭਲਾ? ਆਹ ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਆ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਹਾਏ ਨੀ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਵਿਚੋਲੇ ਤੇ ਮੈਂ ਕੇਸ ਕਰਨਾ, ਉਹ ਵਿਖਾਈ ਹੋਰ ਤੇ ਵਿਆਹ ਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰ ਦੇਣਾ, ਵਿਖਾਈ ਹੋਰ ਤੇ ਵਿਆਹ ਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ।
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਆ ਪੂਰਾ ਮੈਨੂੰ ਚੇਤਾ ਉਹ ਤਾਂ, ਹਾਏ ਨੀ ਪੂਰਾ ਮੈਨੂੰ ਚੇਤਾ ਉਹ ਤਾਂ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਓਏ ਦਿਲ ਨਹੀਂ ਮੰਨਦਾ, ਨੀ ਪੂਰਾ ਮੈਨੂੰ ਚੇਤਾ ਉਹ ਤਾਂ ਨੀ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਓਏ ਦਿਲ ਨਹੀਂ ਮੰਨਦਾ। ਉਹਨੇ ਕੱਢਿਆ ਪੁਰਾਣਾ ਕੋਈ ਹੋਰ, ਉਹਨੇ ਕੰਜਰ ਨੇ ਮੇਰੇ ਨਾਲ ਕੱਢਿਆ ਪੁਰਾਣਾ ਕੋਈ ਹੋਰ। ਵਿਚੋਲੇ ਤੇ ਮੈਂ
ਇੱਜ਼ਤ ਵੇ ਬਾਪੂ ਜੀ ਦੀ ਪਿੰਡ ਵਿੱਚ ਪੂਰੀ ਐ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ। ਇੱਜ਼ਤ ਵੇ ਬਾਪੂ ਜੀ ਦੀ ਦੂਰ ਦੂਰ ਪਿੰਡਾਂ ਵਿੱਚ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ। ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਹਾੜਾ ਵੇ ਤੂੰ ਇੰਜ ਨਾ ਕਰੀ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਇੰਜ ਨਾ ਕਰੀ ਵੇ।
ਓ ਸ਼ਰੀਫ ਦਿਲਦਾਰ ਦਾ ਨਹੀਂ, ਹਾਏ ਨੀ ਸ਼ਰੀਫ ਦਿਲਦਾਰ ਦਾ ਨਹੀਂ ਗੁੱਸਾ ਬੜਾ ਆਤਾ, ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ ਹੈ। ਓ ਸ਼ਰੀਫ ਦਿਲਦਾਰ ਦਾ ਨੇ ਗੁੱਸਾ ਬੜਾ ਆਤਾ, ਓਏ ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ ਹੈ। ਉਹਨੂੰ ਬੰਦੇ ਤੋਂ ਬਣਾਉਣਾ ਹੈ ਨੀ ਮੋਰ, ਉਹਨੂੰ ਬੰਦੇ ਤੋਂ ਬਣਾਉਣਾ ਹੈ ਨੀ ਮੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਓ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ
ਸ਼ਰੀਫ ਦਿਲਦਾਰ ਕਾਹਤੋਂ ਕਰਦਾ ਏ ਅੜੀਆਂ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ। ਸ਼ਰੀਫ ਦਿਲਦਾਰ ਕਾਹਤੋਂ, ਜਦੋਂ ਤੇਰੇ ਹੱਕ ਵਿੱਚ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ। ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਕਹੋ। ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਇੰਜ ਨਾ ਕਰੀਂ।
ਆਏ ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ।
ਭਾਵੇਂ ਵਿਆਹ ਤੂੰ ਕਰਾ ਲਈ ਕਹੋ, ਹਾੜਾ ਵੇ ਤੂੰ ਇੰਜ ਨਾ ਕਰੀਂ।
ਹਾਏ।